ਇਹਨੂੰ ਪੁੱਛਾਂਗੇ ਵੀ ਕਿ- ਕਿੱਧਰ ਗਿਆ ਉਹ ਸਵਿਫਟ ਵਾਲਾ। ਲਾਈਵ ਕਰਿਆ ਹੋਇਆ ਨਾ। ਚੱਲ ਬਾ, ਛੇਤੀ ਛੇਤੀ ਚੱਲ ਬਾ। ਉਰੇ ਹੈਗਾ ਯਾਰ ਬੰਦਾ ਬੰਦਾ ਵੀ ਨਹੀਂ ਹੈਗਾ ਉਰੇ ਕੋਈ।
ਉਹ ਟਰੈਕਟਰ ਵਾਲੇ ਬਾਈ ਨੂੰ ਪੁੱਛ ਵੀ ਕਿੱਧਰ ਗਈ ਹੈ।
ਕਿੰਨੇ ਗਏ ਹੋਣੇ। ਮੈਂ ਤੂੰ ਟਰੈਕਟਰ ਬਾਈ ਨੂੰ ਪੁੱਛ ਕੇ ਕਰੇ ਬਾਈ ਬ- ਬੰਦਾ ਮੈਂ ਇੱਥੇ ਖੜਾ ਕਰਦਾ ਕਰੇ ਬਾਈ, ਸਵਿਫਟ ਵਾਲਾ ਲੰਘਦਾ ਦੇਖਿਆ? ਮੈਂ ਖੜਾ ਗਾਹਾਂ ਖੜਾ। ਹੈਲੋ ਹੈਲੋ, ਆਵਾਜ਼ ਆ ਰਹੀ ਹੈ ਬਾਈ ਜੀ? ਆ ਬਾਈ ਜੀ, ਹੁਣੇ ਨਾ ਅਸੀਂ ਸਾਡੇ ਪਿੰਡ ਸੜਕ ਤੇ ਅ, ਵੀਰੇ ਇੱਧਰ ਤੁਹਾਨੂੰ ਸਵਿਫਟ ਕਾਰ ਵਾਲਾ ਤਾਂ ਨਹੀਂ ਮਿਲਿਆ? ਸਵਿਫਟ ਸਵਿਫਟ ਕਾਰ ਤਾਂ ਨਹੀਂ ਮਿਲੀ ਤੁਹਾਨੂੰ ਕੋਈ ਇੱਧਰ? ਮਿਲੀ ਹੈ? ਦਿੱਲੀ ਨੰਬਰ ਹੋਣੀ।
ਨੰਬਰ ਤਾਂ ਨਹੀਂ ਪਤਾ ਜੀ, ਪਰ ਉਹ ਮੂਹਰੋਂ ਜੇ ਉਹ ਦੀ ਟੁੱਟੀ।
ਟੁੱਟੀ ਆ। ਕਿੱਧਰ ਨੂੰ ਗਈ ਆ ਬਾਈ ਬਣ ਕੇ? ਕਿੱਧਰ ਨੂੰ ਸਿੱਧੀ ਕਿੱਧਰ ਆ? ਪਿੰਡ ਸੰਗਦੀ ਵੜ ਗਿਆ ਪਿੰਡ ਚ। ਓਏ ਆਇਆ ਤੋਲੂ ਛੇਤੀ। ਹਾਂ ਬਾਈ, ਉਹ ਸਭ- ਸਭ ਪਿੰਡ ਬੰਦੇ ਮਾਰਿਆ ਬਾਈ, ਦੋ ਦੋ- ਦੋ ਬੰਦੇ ਛੱਟਿਆ ਭੈਣ ਚੋਂ ਮਾਰ ਕੇ। ਹੈਂ, ਆ ਤੋ ਆ ਫੜ, ਆ ਫੜ, ਆ ਫੜ। ਐਂ।
ਨਾਲੇ ਗਣੀ ਨੂੰ ਦੇਖ ਲਈ।
ਠੀਕ ਹੈ ਬਾਈ ਜੀ, ਸਾਰਿਆਂ ਨੂੰ ਲਾਈਵ ਤੇ ਬੇਨਤੀ ਹੈ, ਇੱਕ ਬੰਦਾ ਨਾ ਛਾਹੜ ਪਿੰਡ ਨਹਿਰ ਤੇ ਗੱਡੀ ਮਾਰ ਗੱਡੀ ਮਾਰ ਕੇ ਭੱਜਿਆ ਬਾਈ। ਉਹ ਸੰਗਤੀ ਵਾਲ ਤੋਂ ਨਾਂਗਲੇ ਨਾਂਗਲੇ ਨੂੰ ਗਿਆ, ਨਾਂਗਲੇ ਨੂੰ ਹੋ ਕੇ ਵੀਰ ਸੰਗਤੀ ਵਾਲਾ ਪਿੰਡ ਵੀ ਹੋ ਕੇ ਬਾਈ ਨਾਂਗਲੇ ਨੂੰ ਗਿਆ ਵੀਰ ਬਣ ਕੇ। D L four N C ਉੱਨੀ ਸੌ ਅਠਾਸੀ ਨੰਬਰ ਗੱਡੇ ਆ ਸਵਿਫਟ ਦਾ। ਬਾਈ ਨੇ ਰੋਕਿਆ ਨਹੀਂ ਹੈਗਾ। ਸਾਨੂੰ ਰਾਹ 'ਚ ਬੰਦੇ ਮਿਲੇ ਨੇ, ਕਹਿੰਦੇ ਬਾਈ ਬਾਈ ਨੇ ਗੱਡੀ ਮਾਰੀ ਹੈ। ਇਹਨੂੰ ਸ਼ੇਅਰ ਕਰੇ ਬਾਈ ਲਾਈਵ ਨੂੰ ਚੱਲਦੇ ਚੱਲਦੇ ਜ਼ਰੂਰ। ਨ- ਨਾਂਗਲੇ ਪਿੰਡ ਨੂੰ ਗਿਆ ਬਾਈ, ਨਾਂਗਲੇ ਨਾਂਗਲੇ ਪਿੰਡ ਨੂੰ ਗਿਆ, ਨਾਂਗਲੇ ਪਿੰਡ ਨੂੰ। ਬਾਈ ਨੇ ਗੱਡੀ ਰੋਕੀ ਨਹੀਂ ਜਮੀ। ਇਨਸਾਨੀਅਤ ਦਾ ਯਾਰ ਮਰੇ ਗਈ ਅੱਜ। ਮੇਰੇ ਕੋਲ ਮੋਟਰਸਾਈਕਲ ਆ ਬਾਈ, ਮੈਂ ਪਿੱਛੇ ਪਿੱਛੇ ਭੱਜਿਆ ਰਿਹਾ। ਜਿਹੜਾ ਇੱਧਰ ਨਾਂਗਲਾ ਪਿਸ਼ੌਰ ਕੌਰੀਆਂ ਇੱਥੇ ਮਿਲੇ ਬਾਈ, ਬੰਦਾ ਐਂਟਰੀ ਕਰੇ ਪਿੰਡ 'ਚ ਤਾਂ ਬੰਦੇ ਨੂੰ ਰੋਕੋ ਜ਼ਰੂਰ। ਆਪਾਂ ਸਿਰਫ ਇਹੀ ਪੁੱਛਣਾ ਵੀ ਇਨਸਾਨੀਅਤ ਮਰ ਗਈ ਹੈ ਕਿ ਜਿਉਂਦੀ ਹੈ। ਦੇਖ ਲਓ ਬਾਈ, ਇਨਸਾਨੀਅਤ ਜਮੀ ਮਰ ਗਈ ਹੈ ਨਾ। ਬੰਦਾ ਬੰਦੇ ਗੱਡੀਆਂ ਮਾਰ ਕੇ ਭੱਜਿਆ ਨਾਲ ਦੀ ਨਾਲ। ਅਸੀਂ ਫੜ ਲਿਆ ਬਾਈ ਬੰਦਾ, ਕਹਿੰਦੇ ਫੜ ਲਿਆ, ਤੁਹਾਨੂੰ ਦੱਸਦੇ ਆ, ਦਿਖਾਉਂਦੇ ਆ ਤੁਹਾਨੂੰ ਬੰਦਾ, ਉਹਦੀ ਬਣਾਉਣੇ ਆ ਰੇਲ। ਵੀ ਇਨਸਾਨੀਅਤ ਤਾਂ ਜਮੀ ਮਰ ਗਈ ਯਾਰ ਹਨਾ। ਪਟਾਕ ਦੇਣੇ ਬੰਦੇ ਮਾਰੇ। ਤੂੰ ਜੋਤ ਨੂੰ ਜੋਤ ਨੂੰ ਫੋਨ ਲਾ, ਕਹਿੰਦੇ ਉਹਨਾਂ ਬੰਦਾ ਲੈ ਕੇ ਹਸਪਤਾਲ ਪਹੁੰਚੋ। ਅਸੀਂ ਬੰਦਾ ਫੜ ਕੇ ਕਹਿੰਦੇ ਨੂੰ ਨਾਲ ਲਿਆਉਣਾ ਕੁੱਟ ਕੇ ਸਾਲੇ ਨੂੰ।
ਉਹਨੂੰ ਕਹਿੰਦੇ ਬੰਦੇ ਹਸਪਤਾਲ ਤੇ ਲੈ ਜਾਓ, ਕਹਿੰਦੇ ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਹਸਪਤਾਲ ਤੇ ਲੈ ਜਾਓ। ਨਾਲੇ ਬੰਦੇ ਪੁੱਛ ਨਹੀਂ ਕਿਹੜੇ ਪਿੰਡ ਦੇ ਨੇ। ਅਸਤਾ ਬਾਈ ਰੇੜੀ ਤੇ ਕੁਝ ਖਾਣ ਆਏ ਸੀ ਨਾ, ਜੇ ਦੇਖਿਆ ਇੱਕੋ ਦਮ ਹੀ ਅੱਛਾ।
ਨਾਲੇ ਆਇਆ
ਕਿੱਥੇ ਕਿੱਥੇ ਆ ਮੇਰੇ ਅਮਰੀਕਾ ਫੜ ਲਿਆ? ਕਿੱਥੇ ਬੰਦਾ ਉਹ? ਗੱਡੀ ਕਿੱਥੇ ਆ ਉਹਦੀ? ਆਪਣੇ ਉਰੇ ਇੱਥੇ ਦੀ ਹੈ ਨਾ ਬਾਈ। ਤੂੰ ਇੰਨਾ ਦਾ ਯਾਰ, ਇੰਨਾ ਦਾ ਤੂੰ ਸ਼ੰਕ ਆ ਫੜੀ ਯਾਰ, ਇੱਕ ਮਿੰਟ ਫੋਨ ਫੜ ਲੈ ਨਾ। ਇੰਨਾ ਦਾ ਤੂੰ ਸ਼ੰਕ ਸ਼ਰਮ ਕਰ ਲੈ ਯਾਰ, ਖੜਤਾ ਯਾਰ, ਅਸੀਂ ਤੇਰੇ ਬੰਬ ਸੁੱਟਣ ਲੱਗਿਆ ਯਾਰ। ਨਿੱਕ ਘਬਰਾਹਟ, ਤੂੰ ਖੜ ਜਾ ਯਾਰ, ਤੇਰੇ ਗੋਲੀ ਲੱਗੇ ਚਲਾਉਣੀ ਯਾਰ ਅਸੀਂ।
ਉਹਦਾ ਗੱਲ ਕੋਈ ਗੱਲ ਨਹੀਂ, ਕੋਈ ਘਬਰਾਹਟ ਹੋ ਗਈ ਯਾਰ।
ਤੂੰ ਜਿੱਥੇ ਦਾ ਮਰਜ਼ੀ ਹੋ, ਤੂੰ ਭੱਜਿਆ ਕਿਉਂ ਹੈ? ਯਾਰ ਅਸੀਂ ਵੀ ਸਭ ਤੋਂ ਬਹੁਤ ਵਾਰੀ ਗੱਡੀਆਂ ਵੱਜਦੀਆਂ, ਆਹ ਗੱਲ ਕੀ ਬਣਦੀ ਹੈ ਯਾਰ? ਤੂੰ ਖੜੇ ਨਹੀਂ ਇੱਥੇ। ਅਣੇ ਪਤਾ ਕਿ ਹੁਣ ਇੱਥੋਂ ਠੀਕ ਇੱਥੇ ਗੱਡੀ ਛੇੜੇ ਤੇਰੇ ਨਾਲ ਚੱਲ, ਜਿਹੜਾ ਖਰਚਾ ਹੋਊਗਾ। ਚੱਲ ਇੱਧਰ ਤੁਰ ਨਾਲ ਤੁਰ।
ਤੈਂ ਉੱਥੇ ਖੜਨਾ ਤੇ ਐ ਕਹਿਣਾ ਦੀ ਵੀ ਭਾਈ ਹੋਣ ਵਾਲੀ ਹੋ ਗਈ ਵੀ।
ਉਹਨੇ ਫੜਾ। ਸ਼ਰਮ ਯਾਰ, ਸ਼ਰਮ ਲਾਈ ਹੈ ਕੋਈ, ਤੂੰ ਖੜਤਾ ਜਾ ਯਾਰ ਘੱਟੋ ਘੱਟ।
ਇਹ ਤਾਂ ਇਹਨੇ ਘੇਰ ਲਿਆ, ਤੂੰ ਪਰਾਂ ਕਰ ਲੈ ਤੂੰ।
ਗਲਤੀ ਮੰਨ ਕੇ ਕਰ, ਤੂੰ ਰੁਕਦਾ ਹੀ ਆ ਯਾਰ। ਅੱਗੇ ਤੂੰ ਰੁਕਿਆ, ਤੈਨੂੰ ਕੋਈ ਨਹੀਂ, ਤੇਰੀ ਗੱਡੀ ਦੇ ਬੰਦੇ ਨੂੰ ਉੱਥੇ ਸੁਨਾਮ ਲੈ ਜਾਂਦੇ ਯਾਰ, ਸੰਗਰੂਰ ਲੈ ਜਾਂਦੇ। ਉਹ ਤਾਂ ਦੇਖੇ ਕਿੱਥੇ ਦਾ ਜੀ ਅਸੀਂ ਨਾ ਹੁੰਦੇ ਤੇ ਤੂੰ ਖੜਦਾ ਨਹੀਂ, ਗੱਲ ਹੈ ਕੋਈ ਇਹ? ਜੀ ਕਰਦਾ ਤੇਰੇ ਮੈਂ ਚਪੇੜ ਮਾਰਾਂ। ਮੈਂ ਹੈਗਾ ਮੁਲਾਜ਼ਮ, ਕਾਨੂੰਨ ਹੱਥ 'ਚ ਲੈਣਾ ਮੈਂ। ਐਂ ਜੀ ਕਰਦਾ ਥੱਪੜ ਮਾਰ ਕੇ ਤਾਂ ਕੰਧ ਨਾਲ ਮੂੰਹ ਲਾਦਾ।
ਮਾਂ ਤੇ ਕੋਈ ਗੱਲ ਨਹੀਂ, ਵੱਡਾ ਭਾਈ ਬਾਤ।
ਵੱਡੇ ਭਾਈ ਤੂੰ ਐਂ ਤੂੰ ਖੜਾ ਕਿਉਂ ਨਹੀਂ ਯਾਰ?
ਘਬਰਾਹਟ ਹੋ ਗਈ ਮਾਂ।
ਜੇ ਘਬਰਾਹਟ ਹੋ ਗਈ ਖੜ ਜਾ ਯਾਰ, ਤੇਰੇ ਤੇ ਬੰਬੇ ਚਲਾਉਂਦੇ।
ਤੂੰ ਇਹ ਕਹਿ ਭਾਈ ਦੇਖ ਸੱਟ ਲੱਗਣ ਵਾਲੀ ਮੈਂ ਮੈਂ ਦੇਖ।
ਤੂੰ ਐਂ ਦੇਖ, ਹੁਣ ਵੀ ਤੈਨੂੰ ਕੁੱਟ ਸਕਦੇ, ਇੰਨੇ ਬੰਦੇ ਖੜੇ ਨੇ, ਕਿਉਂ ਵੀ ਕੁੱਟ ਸਕਦੇ? ਨਹੀਂ ਕੁੱਟ ਸਕਦੇ।
ਨਾ ਨਾ ਨਾ, ਠੀਕ ਇਹਨੇ ਵੀ ਨਹੀਂ ਕਿਹਾ ਕੁਛ, ਅਸੀਂ ਕਹਿੰਦੇ ਤੇ ਮੈਂ ਕਿਹਾ ਇਹ ਤਾਂ
ਨਹੀਂ ਕੁੱਟ ਸਕਦੇ।
ਮੈਂ ਉਹਦਾ
ਨਹੀਂ ਤਾਂ ਕੁੱਟ
ਯਾਰ
ਚੱਲ ਸ਼ੁਕਰ ਹੈ ਵੀ ਪ੍ਰਮਾਤਮਾ ਦਾ ਹੋਲਡ ਬਣਾਇਆ, ਬੰਦੇ ਨੂੰ ਫੋਨ ਕੀਤਾ।
ਇਹਨੇ ਇਹਨੇ ਭੱਜ ਕੇ ਆ ਕੇ ਰੋਕਿਆ ਰੇ, ਅਸੀਂ ਉਹਦੀ ਦੇਖਿਆ,
ਕੁੱਟ ਸਾਹਿਬ, ਕੁੱਟ ਸਾਹਿਬ ਦੇ
ਗੱਡੀ ਕਿੱਥੇ ਲੱਗੀ ਸੀ?
ਮੈਂ ਕਿਹਾ ਗੜਬੜ ਆਹ ਖੜੀ ਆ ਸਾਈਡ ਤੇ ਆਪਣਾ ਤੂੜੀ ਜੀ।
ਕੁੱਟ ਸਾਹਿਬ ਦੇ ਮੇਰੀ ਨਹੀਂ ਨਹੀਂ ਟੰਗ
ਨਹੀਂ ਤੂੰ ਜਾਂ ਫਿਰ ਆਉਣ ਤੋਂ ਲੰਘ ਜਾਂਦਾ। ਮੈਂ ਤਾਂ ਮਿੰਟੋ ਮਿੰਟ ਲਾਈ ਪਾ ਦੇ, ਮੇਰੇ ਨਾਲ ਪੰਜ ਲੱਖ ਬੰਦਾ ਜੁੜਿਆ, ਐਂ ਤੂੰ ਕਿੱਧਰ ਭੱਜ ਜਾਂਦਾ? ਤੇ ਤੂੰ ਲੈ ਕਿੰਨਾ ਦਾ ਮੁੰਡਾ ਨੂੰ ਬਾਈ ਕਰਾਂ ਫੋਨ ਕਰਦੇ ਬੰਦੇ ਬੁਲਾ। ਕਮਾਲ ਦੀ ਗੱਲ ਹੈ ਯਾਰ, ਰੁਕਤਾ ਯਾਰ ਘੱਟੋ ਘੱਟ, ਤੂੰ ਸ਼ਰਮ ਦਾ ਕਰ ਲੈ ਯਾਰ ਘੱਟੋ ਘੱਟ।
ਤੂੰ ਖੜ ਜਾ ਵੀ ਭਾਈ ਕੋਈ ਨਹੀਂ ਮੈਂ।
ਅਸੀਂ ਮੋਟਰਸਾਈਕਲ ਤੇ ਆਏ ਰੁਕ ਲਈ, ਅਸੀਂ ਮੰਗ ਆਉਣੇ ਆ ਸਾਡੇ ਪੂਰਾ। ਫਿਰ ਤੂੰ ਹੁਣ ਕਿੱਧਰ ਭੱਜ ਜਾਂਦਾ? ਉਹ ਗੱਡੀ ਨੰਬਰ ਲੈ ਤੂੰ ਉਹਨੂੰ ਵਿੱਚ, ਗੱਡੀ ਦਾ ਨੰਬਰ ਲੈ।
ਜਹਾਂ ਸਾਡੇ ਮੁੰਡੇ ਯਾਰ ਨੇ ਛੋਟੇ ਨੇ ਜਵਾਕ, ਉਹਨਾਂ ਦੇ ਵਿੱਚ ਮਾਰੇਗਾ ਜਾ ਕੇ ਤੂੰ?
ਬਣਾ ਲਈ ਵੀਡੀਓ ਬਣਾ ਲੈ।
ਤੁਰ ਕੇ ਯਾਰ ਨੇ ਸਾਡੇ।
ਉਹ ਬਾਈ ਯਾਰ ਸ਼ਾਹੜ ਗੱਡੀ ਬੰਦੇ ਮਾਰ ਵਿੱਚ ਮਾਰ ਕੇ ਭੱਜਿਆ ਯਾਰ ਬੰਦਿਆਂ ਦੇ।
ਸਾਡੇ ਮੁੰਡੇ ਯਾਰ ਨੇ ਗਾਂ ਤੁਰਨ ਆਏ, ਉਹਨਾਂ ਦੇ ਵਿੱਚ ਮਾਰੇਗਾ ਤੂੰ ਜਾ ਕੇ? ਤੁਰਨ ਗਏ ਨੇ, ਪੰਦਰਾਂ ਸਾਲ ਦਾ ਮੁੰਡਾ ਮੇਰਾ, ਪੰਦਰਾਂ ਸਾਲ ਦਾ।
ਪਤਾ ਨਹੀਂ ਬਾਈ ਕਿੱਥੋਂ ਯਾਰ ਇੱਥੇ ਸ਼ਾਹੜ ਇੱਕ ਰੇੜੀ ਲੱਗੀ ਇੱਥੇ ਖੜੇ ਵਿਚਾਰੇ, ਉਹਦੇ ਕੋਲ ਕੁਝ ਖਾਣ ਆਏ ਸੀ ਤੇ ਦੇਖਿਆ ਉਹਨੇ ਆ ਕੇ ਇਹਨਾਂ ਵਿੱਚ ਦੜ ਦੇ ਖੜਿਆ ਵੀ ਨਹੀਂ ਆਏ, ਦੇਖ ਕਰ ਦੇ ਗੱਡੀ ਖਿੱਚਦੀ ਲਹਿਰ ਤੋਂ ਬੰਦਾ ਸੀ ਯਾਰ, ਟੋਪੀ ਵਾਲਾ ਯਾਰ।
ਤੁਰਨ ਜਾ ਰਹੇ ਨੇ, ਉਹਨਾਂ ਦੇ ਵਿੱਚ ਮਾਰੇਗਾ ਤੂੰ ਜਾ ਕੇ?
ਬਾਈ ਇਹ ਖੜ ਜਾਂਦਾ ਕੁਝ। ਦੇਖ, ਹੁਣ ਮੈਂ ਮੁਲਾਜ਼ਮ ਬੰਦਾ ਬਾਈ, ਮੈਂ ਚਾਹੁੰਦਾ ਨਾ ਜੋ ਮਰਜ਼ੀ ਹਾਲ ਕਰ ਸਕਦਾ ਗੁੜ ਗੁੜ ਕੇ। ਇੱਥੇ ਪੰਜਾਹ ਬੰਦੇ ਨੂੰ ਕਰਕੇ ਤੇ ਕਿੰਨੇ ਵਾਰ ਛੱਤਰ ਮਾਰਦੇ ਤੇ
ਗਲਤੀ ਹੈ ਫਿਰ।
ਖੜੇ ਨਹੀਂ। ਹੁਣ ਜੇ ਇੱਕ ਮਿੰਟ, ਹੁਣ ਵੀ ਤਾਂ ਗਲਤੀ ਮੰਨਦਾ, ਜੇ ਵੀਰੇ ਉੱਥੇ ਗਲਤੀ ਮੰਨ ਲੈਂਦਾ, ਜੇ ਵੱਡੇ ਭਾਈ ਉੱਥੇ ਖੜ ਜਾਂਦਾ।
ਛੋਟਾ ਵੀਰੇ, ਮੈਂ ਛੋਟਾ।
ਚੱਲ ਘਬਰਾ ਗਿਆ ਤੂੰ, ਤੈਨੂੰ ਐ ਦੇਖ, ਮੈਂ ਹੁਣ ਕਿੰਨੇ ਕੁ ਉੱਥੇ ਜਾਇਆ ਮੈਂ ਜੀ ਚ ਆ ਇੰਨੇ ਉਹਨਾਂ ਤੇ ਤੇ ਮਰਜ਼ੀ ਥੱਪੜ ਮਾਰਦੇ, ਪਤਾ ਉੱਥੇ ਵੀ ਤੈਨੂੰ ਰੋਕਿਆ ਵੀ ਰੁਕ ਜਾ, ਰੁਕ ਜਾ।
ਲਹਿਰੇ ਗੱਡੀ ਕੀ ਲਹਿਰੇ ਗੱਡੀ ਕਿਹਦੀ ਹੈ, ਕਿੱਥੋਂ ਆਈ?
ਬਾਜੀ ਕਰਾਂ ਮੁੰਡਾ ਦੱਸਦਾ ਬਾਈ।
ਕੀ ਕਰਨਾ ਯਾਰ ਤੂੰ
ਇਹ ਤਾਂ ਉਧਰੋਂ ਆ ਸੀ, ਮੈਂ ਘਰਾੜ ਨਹੀਂ ਆਇਆ ਸੀ।
ਪਹਿਲਾਂ ਦਾ
ਮੈਂ ਤੋਂ ਆਇਆ ਸੀ, ਹੁਣ ਵੀ ਮੈਨੂੰ ਤੇਰਾ ਕੁਝ ਖਾਧਾ ਵੀ ਤਾਂ ਲੱਗਦਾ।
ਨਾ ਨਾ ਨਾ, ਕੋਲ ਬੁਲਾ ਉੱਥੇ ਹੋ ਜਾਣਾ।
ਬੰਦਾ
ਨਹੀਂ ਨਹੀਂ, ਕੋਈ
ਬਾਈ ਇਹ ਸੱਟ ਤਾਂ ਉਹਨਾਂ ਦਾ ਬਹੁਤ ਲੱਗਿਆ ਮੰਨਦੇ ਉਹਦਾ ਮਾਰੇ ਭੜਕਾ ਕੇ ਯਾਰ, ਮਾਰੇ ਚੱਲ ਚੱਲ ਮੂਹਰੋਂ ਗੱਡੀ ਦਾ ਦੇਖ, ਆ ਗੱਡੀ ਦਿਖਾ ਮੂਹਰੋਂ ਤੁਹਾਨੂੰ ਓਏ। ਆ ਦੇਖ, ਆ ਗੱਡੀ ਦਾ ਤੁਸੀਂ ਆਪ ਲਾ ਲਓ ਵੀ ਕਿਹੜੇ ਹਿਸਾਬ ਨਾਲ ਗੱਡੀ ਵੱਜੀ ਆ। ਮੈਂ ਤਾਂ ਸੱਟਾਂ ਵੱਜੀ ਹੋਣੀ ਆ। ਹਾਂ ਬੱਚੇ, ਸਾਡੇ ਉੱਥੇ ਦੋ ਕਾਰਾਂ ਖੜੀਆਂ ਦੀਆਂ ਆ ਦੇਖ।
ਹਾਂ ਹਾਂ, ਬੰਦਾ ਬਚਿਆ ਨਹੀਂ ਹੁਣ।
ਆ ਵੀ ਇੱਧਰ ਵੀ ਹੋ ਰਿਹਾ ਸੀ।
ਉਹ ਉਹ ਤਾਂ ਚੱਲ ਉਹ ਤਾਂ ਧੱਕਾ ਵੱਜਾ
ਉਹਦਾ ਪਹਿਲਾਂ ਦਾ ਹੀ ਆ ਮਾਰ ਕੇ ਆਇਆ
ਆ, ਇੱਧਰਲੀ
ਆ ਵੱਜਿਆ।
ਇਹਨੇ ਮਾਰ ਕੇ ਨਾ, ਜਦੋਂ ਇਹਨੇ ਐ ਗੱਡੀ ਦੀ ਐ ਗੱਡੀ ਹਿੱਟ ਕਰ ਗਈ, ਅਸੀਂ ਕਿਹਾ ਉਹ ਬ- ਬੰਦੇ ਵਿੱਚ ਬਾਹਾਂ ਉਹ ਬ- ਗੱਡੀ ਵਾਲਾ ਗੱਡੀ ਰੋਕ, ਇਹਨੇ ਆਲੇ ਦੁਆਲੇ ਦੇਖ ਕੇ ਮਾਰਿਆ ਗੇਅਰ, ਨਾਲ ਹੀ
ਸਾਈਡ ਲੱਗੀ।
ਤੇ ਮੈਂ ਇਹਨੇ ਦੇਖਿਆ, ਇਹਨੇ ਅਮਰੀਕੇ ਨੇ ਦੇਖਿਆ।
ਖਿੱਚੀ ਗੱਡੀ। ਇਹਦਾ ਅਮਰੀਕ ਨੂੰ ਮੈਂ ਫੋਨ ਮਾਰਿਆ, ਮੈਂ ਅਮਰੀਕਾ ਕਰਕੇ ਬੰਦਾ ਇੱਧਰ ਆ ਗਿਆ, ਕਹਿੰਦਾ ਅਸੀਂ ਭੋਗੀ ਦਾ ਦੀ ਰੋਕਦੀ।
ਹਾਂ, ਮੂਰੇ ਹੋ ਜਾ।
ਉਹ ਤਾਂ ਕਰਾਉਣੀ ਪੈਣਾ ਬਾਈ, ਜਾ ਕੇ ਦੇਖਦੇ ਆ।
ਉੱਥੇ ਆਂਦੇ ਨੇ ਅਗਲੇ ਨੇ ਮੈਂ
ਚਲੋ ਆਪਾਂ ਕਹਿੰਦੇ ਹਮ ਤੇਰੇ ਚੱਲ ਕਰ ਬੰਦੇ ਚੱਲ ਗਏ।
ਇੱਕ ਮਿੰਟ, ਇੱਕ ਮਿੰਟ, ਵੱਡੇ ਵੀ ਗੱਲ ਹੋ ਚਲੋ ਇਨਸਾਨਾਂ ਤੋਂ ਹੋ ਜਾਂਦੀ ਹੈ। ਅਗਲਾ ਖਰਚਾ ਭਰਤੇ ਤੋਂ ਭਰ ਦੂਗਾ ਦੇਖ ਨਾ।
ਹਾਂ ਖਾ।